ਮਿਸ਼ਰ ਕੋਲ ਜਿਸ ਆ ਮਸਰਦੇ ਸਪੈਸ਼ਲੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਰਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਮਰਬੇ ਕਾਫੀ ਚੀਜ਼ਾਂ ਹੈ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਪਰਮਾਤਮਾ ਦੇ ਅਰਦਾਸ ਕਰਦੇ ਆ ਕਿ ਸਾਰਿਆਂ ਦੀ ਸਿਹਤ ਯਾਗੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪਣਾ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਤੇ ਜਿਹੜਾ ਰੀਲੀਫ ਮੈਜਰ ਹੈ ਇਹ ਪਹਿਲ ਕਦਮੀ ਹੈ ਇੱਕ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਰਹਿਣਾ ਹਾਂਜੀ ਸਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਜਿਹੜੇ ਬਾਰਡਰ ਦੇ ਸਾਡੇ ਪਿੰਡ ਨੇ ਸਪੈਸ਼ਲੀ ਰਾਵੀ ਦੇ ਕੰਡੇ ਉੱਥੇ ਕਾਫੀ ਫਲੱਡਸ ਨਾਲ ਨੁਕਸਾਨ ਹੋਇਆ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਸਾਰਿਆਂ ਦੀ ਸਿਹਤ ਯਾਗੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪ ਨੂੰ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਪੰਜਾਬ ਗਵਰਨਮੈਂਟ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਕੀਤੇ ਜਾ ਰਹੇ ਨੇ ਉਹਦੇ ਚ ਇੱਕ ਬਹੁਤ ਤਿਲਫੁੱਲ ਭੇਟਾ ਜਿਹੜੀ ਹੈ ਕਮਿਸ਼ਨਰ ਪੁਲਿਸ ਅਮਰ ਸਰ ਦੇ ਸਪੈਸ਼ਲਿਟੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਡ라이 ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਮਰਬੇ ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਉਹ ਬੜੇ ਸੂਝ-ਬੂਝ ਨਾਲ ਇਕੱਠੀਆਂ ਕੀਤੀਆਂ ਗਈਆਂ ਮੈਡੀਸਿਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕਚੂ ਆਛਾ ਔਰ ਜਿਹੜੀਆਂ ਆਟੋਮਾਸ ਮੋਸਕੀਟੋ ਰੈਪੈਲੈਂਟ ਰੋੜੋ ਚੀਜ਼ਾਂ ਦੀ ਮਾਚਸ ਕੈਂਡਲਸ ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਚਾਹੇ 에ਅਰ ਡਰਾਪਿੰਗ ਹੋਵੇ ਚਾਹੇ ਕਿਸ਼ਤੀ ਨਾਲ ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਔਰ ਇਹਦੇ ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਨਾ ਜਿਹ ਚ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ ਰਿਸ਼ਭ ਕੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਮਾਜ ਸਰਵੇਖੀ ਸੰਸਥਾਾਂ ਮੈਂ ਜਿਹੜੇ ਸਾਡੇ ਮੋਤਪੁਰ ਨੇ ਉਹਨਾਂ ਨੇ ਵੀ ਇਹ ਚ ਯੋਗਦਾਨ ਪਾਇਆ ਸੋ ਇਹ ਇੱਕ ਜਿਹੜਾ ਰੀਲੀਫ ਮੇਜਰ ਹੈ ਇਹ ਪਹਿਲ ਕਦਮੀ ਹੈ ਇੱਕ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਜੀ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਰਹਿਣਗੇ ਮਿਸ਼ਨਰ ਪੁਲਿਸ ਅਮਰਸਰ ਦੇ ਸਪੈਸ਼ਲਿਟੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫੀਸਰਸ ਇਹਨਾਂ ਵੱਲੋਂ ਡਰਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਮਰਬੇ ਕਾਫੀ ਚੀਜ਼ਾਂ ਹੈ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਪ੍ਰਮਾਤਮਾ ਕੀ ਅਰਦਾਸ ਕਰਦੇ ਆ ਕਿ ਸਾਰਿਆਂ ਦੀ ਸਿਹਤ ਯਾਗੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪਣਾ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਰੋਜਨਰ ਲਿਸ ਮੈਜਰੇ ਇਹ ਪਹਿਲ ਕਦਮੀ ਹੈ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਰਹਾਂ ਹਾਂਜੀ ਸਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਜਿਹੜੇ ਬਾਰਡਰ ਦੇ ਸਾਡੇ ਪਿੰਡ ਨੇ ਸਪੈਸ਼ਲੀ ਰਾਵੀ ਦੇ ਕੰਡੇ ਉੱਥੇ ਕਾਫੀ ਫਲੱਡਸ ਨਾਲ ਨੁਕਸਾਨ ਹੋਇਆ ਪਰਮਾਤਮਾ ਦੇ ਅਰਦਾਸ ਕਰਦੇ ਆ ਕਿ ਸਾਰਿਆਂ ਦੀ ਸਿਹਤ ਯਾਗੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਪਾਲਬਖਸ਼ਣ ਕੇ ਉਹ ਆਪਣਾ ਆਪਣ ਨੂੰ ਸੰਭਾਲ ਸਕਣ ਪਰਵਾਰਾਂ ਨੂੰ ਸੰਭਾਲ ਸਕਣ ਪੰਜਾਬ ਸਰਪਮੈਂਟ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ اور ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ ਉਹਦੇ ਚ ਬਹੁਤ ਤਿਲਫੁੱਲ ਭੇਟਾ ਜਿਹੜੀ ਹੈ ਕਮਿਸ਼ਨਰ ਪੁਲਿਸ ਅਮਰਸਰ ਦੇ ਸਪੈਸ਼ਲਿਟੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਡਰਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਟੈਂਕਰ ਜਿਹੜੇ ਆ ਅਚਾਰ ਹੈ ਮਰਬੇ ਕਾਫੀ ਚੀਜ਼ਾਂ ਹੈ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਉਹ ਬੜੇ ਸੋਚਗੋਚ ਨਾਲ ਇਕੱਠੀਆਂ ਕੀਤੀਆਂ ਗਈਆਂ ਮੈਡੀਸਿਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕੱਚੂ ਆਛਾ ਔਰ ਜਿਹੜੀਆਂ ਆਟੋਮਾਸ ਮੋਸਕੀਟੋ ਰੈਪੈਲੈਂਟ ਜੋ-ਜੋ ਚੀਜ਼ਾਂ ਦੀ ਮਾਚਿਸ ਕੈਂਡਲਸ ਇਸ ਹਰਿਆਣੇ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਚਾਹੇ 에ਅਰ ਡਰਾਪਿੰਗ ਹੋਵੇ ਚਾਹੇ ਕਿਸਤੀ ਨਾਲ ਔਰ ਉਹ ਇਕੱਠਾ ਕਰਨ ਦਾ ਛੋਟਾ ਜਿਹਾ ਉਪਰਾਲਾ ਔਰ ਇਹਦੇ ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਨਾ ਜਿਵੇਂ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ ਰਿਸ਼ਭ ਪੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਪਾਸ ਸਰਵੇ ਸੰਸਥਾ માં ਦੇ ਜਿਹੜੇ ਸਾਡੇ ਮੋਹਤਪੁਰ ਨੇ ਉਹਨਾਂ ਨੇ ਵੀ ਇਹ ਚ ਯੋਗਦਾਨ ਪਾਇਆ ਸੋ ਇਹ ਇੱਕ ਜਿਹੜਾ ਰਿਲੀਫ ਮੇਜਰ ਹੈ ਇਹ ਪਹਿਲ ਕਦਮੀ ਹੈ ਇੱਕ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਆ